ਹਾਂਜੀ ਸਟੂਡੈਂਟਸ, ਮੈਂ Dr. Kanchan Dhyan Classes Muktsar ਤੋਂ। ਅੱਜ ਆਪਾਂ ਬੀਰ ਕਾਵਿ ਚੋਂ ਨਜਾਬਤ ਦਾ ਜਿਹੜਾ ਉਪਵਿਸ਼ਾ ਉਹ ਕਰਨ ਲੱਗੇ ਹਾਂ। ਉਹਦਾ ਨਜਾਬਤ ਦਾ ਜਨਮ ਕਦੋਂ ਹੋਇਆ? 1739 ਈਸਵੀ ਵਿੱਚ, 18ਵੀਂ ਸਦੀ ਦੇ ਪਹਿਲੇ ਅੱਧ ਦੇ ਵਿੱਚ, ਠੀਕ ਹੈ। ਜਦੋਂ ਜਿਹੜੀ 1750 ਤੋਂ ਉੱਤੇ ਹੋ ਜਾਂਦਾ ਤਾਂ 18ਵੀਂ ਸਦੀ ਦਾ 19ਵੀਂ ਸਦੀ ਦਾ ਪਹਿਲਾ ਅੱਧ ਤੇ 18ਵੀਂ ਸਦੀ ਦਾ ਅਖੀਰਲਾ ਅੱਧ ਹੋ ਜਾਂਦਾ। ਪਿੰਡ ਕਿਹੜਾ ਇਹਦਾ? ਮਦੀਲਾ ਹਰਲਾ, ਜ਼ਿਲ੍ਹਾ ਸ਼ਾਹਪੁਰ। ਜਾਤ ਹਰਲ ਰਾਜਪੂਤ ਮੁਸਲਮਾਨ, ਮੁਸਲਮਾਨ ਜਾਤ ਦਾ ਸੀ ਉਹ। ਗੁਰੂ ਉਹਦਾ ਕਿਹੜਾ ਸੀ? ਸ਼ਾਹ ਚਿਰਾਗ। ਜਿਹੜਾ ਨਜਾਬਤ ਹੈ ਉਹ ਮੱਧਕਾਲ ਦਾ ਪਹਿਲਾ ਲੇਖਕ ਸੀ ਤੇ ਦੇਸ਼ ਭਗਤ ਸੀ, ਮੁਗਲ ਰਾਜ ਦਾ ਹਮਾਇਤੀ ਸੀ। ਉਹਦੀ ਜਿਹੜੀ ਵਾਰ ਹੈ ਉਹਨੂੰ ਕੀ ਕਿਹਾ ਜਾਂਦਾ? ਨਜਾਬਤ ਦੀ ਵਾਰ ਜਾਂ ਨਾਦਰ ਸ਼ਾਹ ਦੀ ਵਾਰ। ਤੇ ਉਹ ਉੱਤਰ ਨਾਨਕ ਕਾਲ ਦੀ ਸਭ ਤੋਂ ਮਹੱਤਵਪੂਰਨ ਵਾਰ ਹੈ। ਦੇਖੋ, ਪ੍ਰਸਿੱਧ ਰਚਨਾ ਉਹਦੀ ਕਿਹੜੀ? ਨਾਦਰ ਸ਼ਾਹ ਦੀ ਵਾਰ ਜਾਂ ਜਿਹਨੂੰ ਨਜਾਬਤ ਦੀ ਵਾਰ ਵੀ ਕਿਹਾ ਜਾਂਦਾ ਹੈ। ਇਸ ਵਾਰ ਦੇ ਕਾਂਡ ਕਿੰਨੇ ਆ? 38। ਪੌੜੀਆਂ ਕਿੰਨੀਆਂ? 86। ਤੇ ਸਤਰਾਂ ਕਿੰਨੀਆਂ? 854। ਇਹ 18ਵੀਂ ਸਦੀ ਦੇ ਅੱਧ ਦੀ ਰਚਨਾ ਹੈ। ਇਹ ਵਾਰ ਲਿਖਤੀ ਰੂਪ ਦੇ ਵਿੱਚ ਨਹੀਂ ਮਿਲਦੀ ਜ਼ਿਆਦਾਤਰ। ਨਜਾਬਤ ਜਿਹੜਾ ਨਾਦਰ ਸ਼ਾਹ ਦੇ ਹਮਲੇ ਤੋਂ ਕਿੰਨੇ ਸਾਲ ਬਾਅਦ ਪੈਦਾ ਹੋਇਆ? 100 ਸਾਲ ਬਾਅਦ ਪੈਦਾ ਹੋਇਆ। ਪਰ ਜੀਤ ਸਿੰਘ ਸੀਤਲ ਕੀ ਕਹਿੰਦਾ? ਪੰਜਾਬੀ ਸਾਹਿਤ ਦੀ ਆਲੋਚਨਾਤਮਕ ਇਤਿਹਾਸ ਉਹਦੀ ਕਿਤਾਬ ਹੈ, ਉਹਦੇ ਵਿੱਚ ਉਹਨੇ ਦੱਸਿਆ ਕਿ ਇਸ ਵਾਰ ਦਾ ਜਿਹੜਾ ਕਰਤਾ ਹੈ ਉਹ ਕੌਣ ਹੈ? ਨਜਾਬਤ ਹੀ ਹੈ। ਵੀ ਕਈਆਂ ਨੇ ਕਿਹਾ ਵੀ ਇਸ ਵਾਰ ਦਾ ਕਰਤਾ ਨਜਾਬਤ ਨਹੀਂ ਹੈ, ਪਰ ਜੀਤ ਸਿੰਘ ਸੀਤਲ ਨੇ ਇਹਨੂੰ ਸਿੱਧ ਕੀਤਾ ਕਿ ਇਸ ਵਾਰ ਦਾ ਕਰਤਾ ਨਜਾਬਤ ਹੀ ਹੈ। ਨਾਦਰ ਸ਼ਾਹ ਦੀ ਵਾਰ ਹੈ ਜਿਹੜੀ, ਪੰਡਤ ਹਰੀਕ੍ਰਿਸ਼ਨ ਕੌਲ ਨੇ ਮਰਾਸੀਆਂ ਦੇ ਮੂੰਹੋਂ 16.5 ਤੁਕਾਂ ਜਿਹੜੀਆਂ ਸੁਣੀਆਂ ਸੀ ਤੇ ਉਹਨਾਂ ਨੂੰ ਇਕੱਠਾ ਕੀਤਾ ਸੀ। ਤੇ 1882 ਦੇ ਵਿੱਚ ਸਰ ਐਡਵਰਡ ਮੈਕਲੋਗਨ ਨੇ ਨਾਦਰ ਸ਼ਾਹ ਦੀ ਵਾਰ ਨੂੰ ਇਕੱਤਰ ਕਰਨ ਦੀ ਜ਼ਿੰਮੇਵਾਰੀ ਸੌਂਪੀ ਕਿਹਨੂੰ ਸੀ? ਪੰਡਤ ਹਰੀਕ੍ਰਿਸ਼ਨ ਕੌਲ ਨੂੰ। ਤੇ ਪੰਡਤ ਹਰੀਕ੍ਰਿਸ਼ਨ ਨੇ ਇਸ ਵਾਰ ਦੇ ਬੋਲ ਕਿਹਦੇ ਤੋਂ ਸੁਣੇ? ਦੋ ਮਰਾਸੀਆਂ ਤੋਂ, ਜੀਵਨ ਤੇ ਮੁੱਲਾ। ਮਰਾਸੀਆਂ ਦੇ ਕੀ ਨਾਮ ਸੀ? ਜੀਵਨ ਤੇ ਮੁੱਲਾ। ਉਹਨਾਂ ਤੋਂ ਇਕੱਠੇ ਕੀਤੇ ਸੀ। ਫਿਰ ਪੰਡਤ ਹਰੀਕ੍ਰਿਸ਼ਨ ਜੀ ਨੇ ਜਿਹੜੀਆਂ 854 ਤੁਕਾਂ ਵਾਲੀ ਵਾਰ ਨੂੰ ਤਰਤੀਬ, ਮਤਲਬ ਲੜੀਵਾਰ ਦੇ ਕੇ ਪਹਿਲੀ ਵਾਰ 1912 ਦੇ ਵਿੱਚ ਕਿਹਦੇ 'ਚ ਛਾਪਿਆ? Journal of the Punjab Historical Society ਦੇ ਵਿੱਚ ਪ੍ਰਕਾਸ਼ਿਤ ਕੀਤਾ। ਇਹ ਦੇਖੋ, ਇਸ ਤੋਂ ਕਿੰਨੇ ਪ੍ਰਸ਼ਨ ਬਣ ਜਾਂਦੇ ਆ ਕਿ ਕਿੰਨੇ ਤੁਕਾਂ ਵਾਲੀ ਵਾਰ ਸੀ? 854 ਵਾਲੀ। ਕਿਹਨੇ ਉਹਨੂੰ ਮਤਲਬ ਇਕੱਠਾ ਕੀਤਾ ਸੀ? ਪੰਡਤ ਹਰੀਕ੍ਰਿਸ਼ਨ ਜੀ ਨੇ। ਤੇ ਮਤਲਬ ਉਹਨਾਂ ਨੇ ਕਦੋਂ ਛਾਪਿਆ? 1912 ਦੇ ਵਿੱਚ। ਕਿਹੜੀ ਕਿਤਾਬ ਦੇ ਵਿੱਚ ਛਾਪਿਆ? Journal of the Punjab Historical Society.
ਠੀਕ ਹੈ। ਫਿਰ ਪੰਡਿਤ ਹਰੀ ਕ੍ਰਿਸ਼ਨ ਦੇ ਅਨੁਸਾਰ ਇਹ ਵਾਰ ਸ਼ਾਹ ਚਿਰਾਗ ਨੇ ਲਿਖੀ ਤੇ ਨਾਦਰ ਸ਼ਾਹ ਨੇ ਉਹਦਾ ਚੇਲਾ ਸੀ, ਜਿਸ ਕਰਕੇ ਉਹ ਸ਼ਾਹ ਚਿਰਾਗ ਦੀ ਮੌਤ ਤੋਂ ਬਾਅਦ ਨਾਦਰ ਸ਼ਾਹ ਨੇ ਇਸ 'ਤੇ ਆਪਣਾ ਨਾਮ ਹੈ ਜਿਹੜਾ ਜੋੜ ਦਿੱਤਾ। ਉਹ ਕਹਿੰਦਾ ਵੀ ਲਿਖੀ ਕਿਹਨੇ ਸੀ? ਸ਼ਾਹ ਚਿਰਾਗ ਨੇ, ਤੇ ਨਾਦਰ ਸ਼ਾਹ ਉਹਨਾਂ ਦਾ ਚੇਲਾ ਸੀ, ਤੇ ਇਸ ਕਰਕੇ ਉਹਨੇ ਜਿਹੜੀ ਉਹਦੀ ਮੌਤ ਤੋਂ ਬਾਅਦ ਆਪਦਾ ਨਾਮ ਜਿਹੜਾ ਜੋੜ ਦਿੱਤਾ। ਤੇ ਵਾਰ ਦਾ ਜਿਹੜਾ ਕਰਤਾ ਯਾਨੀ ਨਾਦਰ ਸ਼ਾਹ, ਠੀਕ ਹੈ, ਨਜਾਬਤ ਨਾਦਰ ਸ਼ਾਹ, ਦੋ ਤੁਕਾਂ ਜਿਹੜੀਆਂ ਮਤਲਬ ਜਿਹੜੀਆਂ 564 ਤੇ 849 ਵਿੱਚ ਆਪਣਾ ਨਾਮ ਉਹਨੇ ਕੀ ਦੱਸਿਆ? ਨਜਾਬਤ। ਇਸ ਤੋਂ ਕੀ ਪੈ ਗਿਆ ਵੀ ਇਹ ਨਜਾਬਤ ਦੀ ਵਾਰ ਹੈ। ਵਾਰਕਾਰ ਸੰਬੰਧੀ ਭੁਲੇਖਾ ਕੀ ਹੈ ਵੀ ਸੈਯਦ ਸ਼ਾਹ ਚਿਰਾਗ ਰਾਵਲਪਿੰਡੀ ਦਾ, ਉਹਨੇ ਲਿਖੀ ਹੈ। ਤੇ ਇਸ ਵਿੱਚ 1 ਮਈ 1738 ਮਟਕ ਤੇ ਨਾਦਰ ਸ਼ਾਹ ਦਾ ਜਿਹੜਾ ਹਮਲਾ ਹੋਇਆ, ਉਹਦਾ ਕੀ ਹੈ, ਵਰਣਨ ਕੀਤਾ ਗਿਆ ਹੈ। ਇਸ ਵਿੱਚ ਭਾਰਤ ਹਮਲੇ ਦੇ ਸਮੇਂ ਜਿਹੜੀ ਲੜਾਈ, ਜੋ ਲੜਾਈ ਕਰਨਾਲ ਦੇ ਵਿੱਚ ਹੋਈ, ਉਸ ਦਾ ਵਰਣਨ ਹੈ। ਤੇ ਬੋਲੀ ਇਹਦੀ ਕਿਹੜੀ ਹੈ? ਤਿੱਖੀ ਸੁਰ ਵਾਲੀ ਤੇ ਨਾਟਕੀ ਰੰਗਣ ਵਾਲੀ। ਵਾਰ ਦੀ ਬੋਲੀ ਕਿਹੜੀ ਹੈ? ਤਿੱਖੀ ਸੁਰ ਵਾਲੀ ਤੇ ਨਾਟਕੀ ਰੰਗਣ ਵਾਲੀ। ਤਸਬੀਹਾਂ, ਤਸਬੀਹਾਂ ਕਿਹੜੀਆਂ ਵਰਤੀਆਂ ਉਹਨੇ? ਮੌਲਿਕ ਵਰਤੀਆਂ। ਯੁੱਧ ਵਰਣਨ ਕੀ ਹੈ? ਕਲਾਤਮਕ। ਤੇ ਭਾਸ਼ਾ ਲਹਿੰਦੀ, ਨਾਟਕੀ ਅੰਸ਼ ਜਿਹੜਾ ਭਾਸ਼ਾ ਦੇ ਵਿੱਚ ਜ਼ਿਆਦਾ ਹੈ। ਅਲੰਕਾਰ ਕਿਹੜੇ ਕਿਹੜੇ ਵਰਤੇ ਗਏ ਇਸ ਵਾਰ ਦੇ ਵਿੱਚ? ਰੂਪਕ, ਉਪਮਾ, ਦ੍ਰਿਸ਼ਟਾਂਤ। ਤੇ ਰਸ ਕਿਹੜੇ ਵਰਤੇ ਗਏ? ਕਰੁਣਾ, ਵੀਰ, ਸ਼ਿੰਗਾਰ ਤੇ ਰੌਦਰ। ਠੀਕ ਹੈ। ਵਾਰ ਦਾ ਜੇਤੂ ਕੌਣ ਹੈ? ਨਾਦਰ ਸ਼ਾਹ। ਵਾਰ ਦਾ ਨਾਇਕ ਕੌਣ ਹੈ? ਹਿੰਦੁਸਤਾਨ। ਨਾਦਰ ਸ਼ਾਹ ਮਤਲਬ ਹਿੰਦੁਸਤਾਨੀ ਸੀ। ਦੇਸੀ ਮਹੀਨੇ ਕਿਹੜੇ ਵਰਤੇ ਗਏ ਵਾਰ ਦੇ ਵਿੱਚ? ਸਾਵਨ ਤੇ ਭਾਦੋ। ਇਹਨਾਂ ਦੀ ਸਤਰਾਂ ਦੇ ਵਿੱਚ ਜ਼ਿਕਰ ਆਉਂਦਾ ਸਾਵਨ ਤੇ ਭਾਦੋ ਦਾ। ਤੇ ਵਾਰ ਦੀ ਤਰਤੀਬ ਕੀ ਹੈ? ਮੰਗਲਾਚਰਨ ਤੋਂ ਸ਼ੁਰੂ ਹੁੰਦੀ ਹੈ। ਵਸਤੂ ਵਿਧਾਨ ਮਹਾਤਮ ਇਹਦੇ ਵਿੱਚ ਨਹੀਂ ਹੈ, ਯਾਨੀ ਕਿ ਅੰਤ ਨਹੀਂ ਹੈ, ਜਿਹੜਾ ਨਹੀਂ ਕੀਤਾ ਗਿਆ, ਪਰ ਸ਼ੁਰੂ ਜਿਹੜੀ ਕਿੱਥੋਂ ਹੁੰਦੀ ਹੈ? ਮੰਗਲਾਚਰਨ ਤੋਂ। ਇਸ ਵਿੱਚ ਰਾਵੀ ਕੰਢੇ ਦੀ ਲੜਾਈ ਦਾ ਜ਼ਿਕਰ ਹੈ। ਇਹ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ ਵੀ ਵਾਰ ਦੇ ਵਿੱਚ ਕਿਹੜੀ ਲੜਾਈ ਦਾ ਜ਼ਿਕਰ ਹੈ, ਕਿੱਥੇ ਲੜਾਈ ਹੋਈ? ਰਾਵੀ ਦੇ ਕੰਢੇ ਤੇ। ਵੀ ਇਹ ਵਾਰ ਜਿਹੜੀ ਹੈ ਅਧੂਰੇ ਰੂਪ ਦੇ ਵਿੱਚ ਮਿਲਦੀ ਹੈ, ਇਸ ਕਰਕੇ ਇਹਦਾ ਮਹਾਤਮ ਹੈ ਜਿਹੜਾ ਨਹੀਂ ਮਿਲਦਾ। ਸ਼ੰਕਾ ਪੱਖ ਤੇ ਸੰਘਰਸ਼ ਪੱਖ ਮਿਲਦਾ ਹੈ। ਠੀਕ ਹੈ, ਦੋ ਪੱਖ ਮਿਲਦੇ ਆ ਵਾਰ ਦੇ ਵਿੱਚ, ਸ਼ੰਕਾ ਪੱਖ ਤੇ ਸੰਘਰਸ਼ ਪੱਖ, ਪਰ ਮਹਾਤਮ ਹੈ ਜਿਹੜਾ ਨਹੀਂ ਮਿਲਦਾ। ਤੇ ਛੰਦ ਕਿਹੜੇ ਵਰਤੇ ਗਏ ਵਾਰ ਦੇ ਵਿੱਚ? ਨਿਸ਼ਾਨੀ, ਸਿਰਖੰਡੀ ਤੇ ਦਵਈਆ। ਬਾਬਾ ਬੁੱਧ ਸਿੰਘ ਵਾਰ ਦੀ ਪ੍ਰਸ਼ੰਸਾ ਵਿੱਚ ਕੀ ਲਿਖਦਾ ਹੈ ਕਿ ਇਹ ਵਾਰ ਇੱਕ ਨਿੱਕੀ ਕਹਾਣੀ ਹੀ ਨਹੀਂ, ਵੀਰ ਰਸ ਦਾ ਉੱਤਮ ਨਮੂਨਾ ਹੈ। ਵੀ ਜੇ ਅਸੀਂ ਇਹਨੂੰ ਕਹੀਏ ਵੀ ਇਹ ਸਿਰਫ ਛੋਟੀ ਜਿਹੀ ਕਹਾਣੀ ਹੈ, ਨਹੀਂ, ਪਰ ਵੀਰ ਰਸ ਦਾ ਸਰਵ ਸ਼੍ਰੇਸ਼ਟ ਉੱਤਮ ਨਮੂਨਾ ਹੈ, ਬਹੁਤ ਵਧੀਆ ਨਮੂਨਾ। ਚੰਡੀ ਦੀ ਵਾਰ ਜਿਹੜੀ ਪਹਿਲੀ ਵਾਰ ਸੀ, ਚੰਡੀ ਦੀ ਵਾਰ ਤੋਂ ਬਾਅਦ ਦੂਜੀ ਵੀਰ ਰਸੀ ਵਾਰ ਹੈ ਇਹ।
ਇਹ ਜਿਹੜੀ ਜ਼ਿਆਦਾਤਰ ਵਾਰ ਕਿਹੜੇ ਛੰਦ 'ਚ ਲਿਖੀ ਗਈ? ਪੌੜੀ ਛੰਦ ਦੇ ਵਿੱਚ, ਠੀਕ ਹੈ। ਇਹਦੇ ਕਾਲਪਨਿਕ ਪਾਤਰ ਕਿਹੜੇ ਨੇ? ਅਸੀਂ ਕਲਪਨਾ ਕਰਦੇ ਹਾਂ ਕਲ ਤੇ ਨਾਰਦ, ਜਿਨ੍ਹਾਂ ਨੂੰ ਘੜ ਕੇ ਉਹਨਾਂ ਦੀ ਆਪਸੀ ਲੜਾਈ ਰਾਹੀਂ ਜਿਹੜੀ ਘਟਨਾਵਾਂ ਨੂੰ ਬਿਆਨ ਕੀਤਾ ਗਿਆ। ਤੇ ਵਾਰ ਦੇ ਇਤਿਹਾਸਿਕ ਪਾਤਰ ਕਿਹੜੇ? ਨਾਦਰ ਸ਼ਾਹ, ਮੁਹੰਮਦ ਸ਼ਾਹ, ਨਿਜ਼ਾਮੁਲ ਮੁਲਕ ਖਾਂ, ਖਾਨ ਦੌਰਾ, ਸੈਯਦ ਭਰਾ, ਨਾਸਿਰ ਖਾਂ, ਸ਼ਹਿਬਾਜ਼ ਖਾਂ, ਮਲਕਾ ਜਮਾਨੀ, ਜ਼ਕਰੀਆ ਖਾਨ, ਮੁਜ਼ੱਫਰ, ਕਮਰੂਦੀਨ ਤੇ ਬਾਕੀ ਖਾਨ। ਮਿਥਿਹਾਸਿਕ ਪਾਤਰ ਕਿਹੜੇ ਆ? ਕੌਰਵ, ਕਲ ਤੇ ਨਾਰਦ, ਲਛਮਣ, ਹਜ਼ਰਤ ਮੂਸਾ, ਹਜ਼ਰਤ ਇਬਰਾਹਿਮ ਤੇ ਸਿਕੰਦਰ। ਜਿਹੜੇ ਪਾਤਰ ਹੈ ਉਹ ਕੱਲ ਨਾਦਰ ਸ਼ਾਹ ਦੇ ਦਰਬਾਰ ਜਾ ਕੇ ਉਸ ਨੂੰ ਭਾਰਤ ਉੱਪਰ ਹਮਲਾ ਕਰਨ ਦੇ ਲਈ ਉਕਸਾਉਂਦਾ ਹੈ, ਠੀਕ ਹੈ ਨਾ। ਜਿਹੜਾ ਮਤਲਬ ਕਲ ਪਾਤਰ ਹੈ ਉਹ ਕੀ ਹੈ, ਨਾਦਰ ਸ਼ਾਹ ਦੇ ਦਰਬਾਰ ਦੇ ਵਿੱਚ ਜਾ ਕੇ ਉਹਨੂੰ ਹਮਲਾ ਕਰਨ ਦੇ ਲਈ ਉਕਸਾਉਂਦਾ ਹੈ। ਤੇ ਜਿਹੜਾ ਨਾਰਦ ਹੈ, ਕਲ ਤੇ ਨਾਰਦ ਕੀ ਹੈ, ਦੋ ਕਾਲਪਨਿਕ ਪਾਤਰ। ਨਾਰਦ ਕੀ ਹੈ, ਮੁਹੰਮਦ ਰੰਗੀਲੇ ਨੂੰ ਭੜਕਾਉਂਦਾ ਹੈ। ਵਾਰ ਦਾ ਮੁੱਖ ਪਾਤਰ ਕਿਹੜਾ? ਨਾਦਰ ਸ਼ਾਹ, ਜੋ ਕਿ 1736 ਦੇ ਵਿੱਚ ਕੀ ਤਖਤ ਤੇ ਬੈਠਾ ਸੀ। ਕਾਬਲ ਕਦੋਂ ਉਹ ਪਹੁੰਚਿਆ? 1738 ਦੇ ਵਿੱਚ। ਤੇ ਕੂਚ ਉਹਨੇ ਕਦੋਂ ਕੀਤਾ ਸੀ? ਕੂਚ ਕਿੱਥੋਂ ਕੀਤਾ ਸੀ ਉਹਨੇ? ਅਟਕ ਤੋਂ। 1738 39 ਦੇ ਵਿੱਚ ਨਾਦਰ ਸ਼ਾਹ ਨੇ ਭਾਰਤ ਤੇ ਕੀ ਕੀਤਾ? ਹਮਲਾ ਕੀਤਾ। ਲੜਾਈਆਂ ਹੋਈਆਂ ਕਿਹੜੀਆਂ ਕਿਹੜੀਆਂ? ਮੁਹੰਮਦ ਸ਼ਾਹ ਰੰਗੀਲੇ ਤੇ ਨਾਦਰ ਸ਼ਾਹ ਦੇ ਵਿਚਕਾਰ, ਜਿਹਦੇ ਵਿੱਚ ਕੀ ਹੈ ਕਿ ਕਰਨਾਲ, ਲਾਹੌਰ, ਰਾਵੀ ਕੰਢੇ ਦੀ ਲੜਾਈ ਤੇ ਅਟਕ, ਕੰਧਾਰ ਤੇ ਲਾਹੌਰ ਦੀ ਲੜਾਈ ਦਾ ਵਰਣਨ ਹੈ। ਭਾਰਤ ਦੇ ਤਖਤ ਤੇ ਮੁਹੰਮਦ ਸ਼ਾਹ ਰੰਗੀਲੇ ਦਾ, ਕਿਹਦਾ ਰਾਜ ਸੀ ਭਾਰਤ ਦੇ ਤਖਤ ਤੇ? ਮੁਹੰਮਦ ਸ਼ਾਹ ਰੰਗੀਲੇ ਦਾ। ਨਾਦਰ ਸ਼ਾਹ ਦੇ ਹਮਲੇ ਤੇ ਨਜਾਬਤ ਦੀ ਵਾਰ ਲਿਖਣ ਵਿਚਕਾਰ ਅੰਤਰਾਲ ਕਿੰਨਾ ਹੈ? 50 ਸਾਲ ਦਾ। ਨਾਦਰ ਸ਼ਾਹ ਦੇ ਹਮਲੇ, ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਤੇ ਜਦੋਂ ਨਜਾਬਤ ਦੀ ਵਾਰ ਲਿਖੀ, ਉਹਨਾਂ ਵਿੱਚ ਫਰਕ ਕਿੰਨਾ? 50 ਸਾਲ ਦਾ। ਕਲ ਤੇ ਨਾਰਦ ਰਾਜਿਆਂ ਦੇ ਵਜ਼ੀਰ ਦੇ ਪ੍ਰਤੀਕ ਹਨ, ਕਿ ਚਿੰਨ੍ਹ ਹਨ, ਪ੍ਰਤੀਕ ਹਨ। ਅਟਕ ਤੋਂ ਪਹਿਲਾਂ ਨਾਦਰ ਸ਼ਾਹ ਦੀ ਜਿੱਤ ਦੇ ਇਲਾਕੇ ਕਿੱਥੇ ਕਿੱਥੇ ਉਹਨੇ ਅਟਕ ਤੋਂ ਪਹਿਲਾਂ ਜਿੱਤ ਪ੍ਰਾਪਤ ਕੀਤੀ ਸੀ? ਖਟਕ, ਖੇਬੇ, ਗੱਖੜ ਤੇ ਭੈਣੀ ਕਬੀਲੇ। ਵਾਰ ਦੇ ਬੰਦ ਕਿਹੜੇ ਹੈ, ਕਿਵੇਂ ਕਿਵੇਂ ਬੰਦ ਵਾਰ ਜਿਹੜੀ ਚੱਲੀ? ਅਟਕ ਤੋਂ ਨਾਦਰ ਸ਼ਾਹ ਦਾ ਕੂਚ ਕਰਨਾ, ਫਿਰ ਕੀ ਆ ਗਿਆ? ਰਾਵੀ ਕੰਢੇ ਦੀ ਲੜਾਈ, ਫਿਰ ਕਰਨਾਲ ਦੀ ਲੜਾਈ, ਫਿਰ ਨਵਾਬ ਲਾਹੌਰ ਦਾ ਹਾਰ ਮੰਨਣਾ। ਵਾਰ ਦੇ ਗੁਣ ਕਿਹੜੇ ਹੈ? ਇਤਿਹਾਸਿਕਤਾ, ਨਿਰਪੱਖਤਾ, ਵਸਤੂਨਿਸ਼ਠਤਾ ਤੇ ਸਾਹਿਤਕਤਾ। ਵਾਰ ਦਾ ਸੰਘਰਸ਼ ਪੱਖ ਕੀ ਹੈ? ਸਰੀਰਕ ਹੈ, ਆਤਮਿਕ ਨਹੀਂ। ਜਿਹੜਾ ਸੰਘਰਸ਼ ਪੱਖ ਹੈ ਉਹ ਸਰੀਰਕ ਹੈ, ਆਤਮਿਕ ਨਹੀਂ। ਤੇ ਵਾਰ ਦਾ ਸੰਘਰਸ਼ ਪੱਖ ਕੀ ਹੈ? ਕੰਧਾਰ ਤੋਂ ਕਰਨਾਲ ਤੱਕ 24 ਤੋਂ ਲੈ ਕੇ 38 ਪੌੜੀਆਂ ਦੇ ਵਿੱਚ ਉਹਦਾ ਵਰਣਨ ਹੈ।
ਵਾਰ ਦਾ ਜਿਹੜਾ ਕੁਝ ਹਿੱਸਾ ਪਹਿਲਾਂ ਨਿਰਗੁਣ ਆਰਾ ਵਿੱਚ ਪ੍ਰਕਾਸ਼ਿਤ ਹੋਇਆ। ਨਿਰਗੁਣ ਆਰਾ ਕੀ ਇੱਕ ਪੱਤਰ ਹੈ ਜਿਹਦੇ ਵਿੱਚ ਵਾਰ ਦਾ ਕੁਝ ਹਿੱਸਾ ਪ੍ਰਕਾਸ਼ਿਤ ਹੋਇਆ। ਸਭ ਤੋਂ ਪਹਿਲਾਂ ਰੋਮਨ ਦੇ ਲਿਪੀ ਦੇ ਵਿੱਚ ਜਿਹੜੀ ਉਹ ਲਿਖੀ ਗਈ ਵਾਰ। ਵਾਰ ਨੂੰ ਗੁਰਮੁਖੀ ਲਿਪੀ ਵਿੱਚ ਲਿਖਣ ਵਾਲਾ ਵਿਦਵਾਨ ਕਿਹੜਾ? ਬਾਬਾ ਬੁੱਧ ਸਿੰਘ। ਕਿਹਦੀ ਪੁਸਤਕ ਕਿਹੜੀ ਹੈ? ਬੰਬੀਹਾ ਬੋਲ। ਉਹਦੇ ਵਿੱਚ ਉਹਨੇ ਮਤਲਬ ਜ਼ਿਕਰ ਕੀਤਾ 1913 ਦੇ ਵਿੱਚ। ਵਾਰ ਵਿੱਚ ਮੁਹੰਮਦ ਸ਼ਾਹ ਰੰਗੀਲੇ ਦੀ ਨਿੰਦਾ ਕੀਤੀ ਹੈ ਤੇ ਉਸ ਦੇ ਕੁਝ ਸਿਪਾਹੀਆਂ ਦੀ ਪ੍ਰਸ਼ੰਸਾ ਕੀਤੀ ਗਈ। ਵਾਰ ਦੀ ਪਹਿਲੀ ਪੌੜੀ ਜਿਹੜੀ ਵਿੱਚ ਕੁਰਾਨ ਵਿੱਚ ਲਿਖੀ ਅਟਲਤਾ ਦਾ ਜ਼ਿਕਰ ਹੈ, ਵੀ ਪਹਿਲੀ ਪੌੜੀ ਦੇ ਵਿੱਚ ਕਾਹਦਾ ਜ਼ਿਕਰ ਆਉਂਦਾ? ਕੁਰਾਨ ਵਿੱਚ ਲਿਖੀ ਅਟਲਤਾ ਦਾ ਜ਼ਿਕਰ। 30ਵੀਂ ਪੌੜੀ ਵਿੱਚ ਕੀ ਆਉਂਦਾ? ਲਾਹੌਰ ਤੇ ਚੜ੍ਹਾਈ ਕਰਨ ਤੇ ਜ਼ਕਰੀਆ ਖਾਨ ਨਾਲ ਟਾਕਰੇ ਦਾ ਵਰਣਨ। 30ਵੀਂ ਪੌੜੀ 'ਚ ਕੀ ਆਉਂਦਾ? ਲਾਹੌਰ ਤੇ ਚੜ੍ਹਾਈ ਕਰਨ ਤੇ ਜ਼ਕਰੀਆ ਖਾਨ ਤੇ ਟਾਕਰੇ ਦਾ ਵਰਣਨ। 37ਵੀਂ ਪੌੜੀ ਕਿਹਦੇ ਨਾਲ ਸੰਬੰਧਿਤ ਹੈ? ਸੰਨਿਆਸੀਆਂ ਨਾਲ ਮੁੱਠਭੇੜ, ਵੀ ਸੰਨਿਆਸੀਆਂ ਨਾਲ ਜਦੋਂ ਲੜਾਈ ਹੋਈ। 38ਵੀਂ ਪੌੜੀ ਦੇ ਵਿੱਚ ਕੀ ਵਰਣਨ ਹੈ? ਕਰਨਾਲ ਦਾ ਯੁੱਧ। ਇਹਦੀਆਂ ਮਹੱਤਵਪੂਰਨ ਤੁਕਾਂ ਜਾਂ ਸਤਰਾਂ ਕਿਹੜੀਆਂ? ਮਜ਼ਾਖਾ ਨਿਜ਼ਾਮੁਲ ਮੁਲਕ ਨੂੰ ਖਾਨ ਦੌਰਾ ਲਾਏ, ਕਿਬਲਾ ਬੁੱਢੇ ਬਾਂਦਰ ਦੱਖਣੀ ਮੁਜ਼ਰੇ ਕੋ ਆਏ। ਉਮਤ ਦੀਆਂ ਤਕਸੀਰਾਂ ਸਭੇ ਬਖਸ਼ੀ, ਅਸੀਂ ਰਚਿਆ ਧਰੋਹ ਅੰਬੀਰਾਂ ਮੁਹੰਮਦ ਸ਼ਾਹ ਨਾਲ। ਦੋਹੀਂ ਦਲਾਂ ਮੁਕਾਬਲਾ ਰਨ ਸੂਰੇ ਗੜਕਣ, ਚੜ੍ਹ ਤੋਪਾਂ ਗੱਡੀ ਚੁੱਕੀਆਂ ਲੱਖ ਸੰਗਲ ਖੜਕਣ। ਖਲਕਤ ਆਖੇ ਵਾਹ ਵਾਹ ਖਾਨ ਦੌਰਾ ਲੜਿਆ। ਉਹ ਦਾਗ ਪਲੀਤੇ ਛੱਡੀਆਂ ਵਾਂਗ ਬੱਦਲ ਕੜਕਣ, ਜਿਉਂ ਦਰ ਖੁੱਲ੍ਹੇ ਦੋਜ਼ਖਾਂ, ਦੋਜ਼ਖ ਮਤਲਬ ਨਰਕ, ਜਿਉਂ ਦਰ ਖੁੱਲ੍ਹੇ ਦੋਜ਼ਖਾਂ ਮੂੰਹ ਭਾਹੀਂ ਭੜਕਣ। ਠੀਕ ਹੈ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ please subscribe, like and share my channel. Thank you very much.